ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਹ ਤੁਹਾਨੂੰ ਸੜਕ ਦੇ ਉੱਤੇ ਧੁੰਦ ਜੀ ਆਉਂਦੀ ਹੋਈ ਨਜ਼ਰ ਆ ਰਹੀ ਹੋਊਗੀ ਨਾ। ਆਹ ਦੇਖੋ, ਧੁੰਦ ਜੀ ਆਉਂਦੀ ਹੈ। ਤੁਹਾਨੂੰ ਲੱਗਦਾ ਹੋਊਗਾ ਸਿਆਲ ਆ, ਸ਼ਾਇਦ ਧੁੰਦ ਹੋਊਗੀ, ਪਰ ਇਹ ਧੁੰਦ ਨਹੀਂ ਗੀ। ਹੁਣ ਤੁਸੀਂ ਦੇਖੋ, ਇੱਥੇ ਧਮਾਕਾ ਹੋਊਗਾ ਬਹੁਤ ਤਗੜਾ। ਵੇਖਿਓ, ਆਹ ਵੇਖਿਓ, ਹੁਣ ਦੇਖਿਓ ਕਿੱਡਾ ਧਮਾਕਾ ਹੁੰਦਾ। ਉਹ ਦੇਖੋ, ਚਾਰੇ ਪਾਸੇ ਅੱਗ ਹੀ ਅੱਗ ਛਾ ਜਾਂਦੀ। ਅਸਲ ਵਿੱਚ ਇਹ ਕੋਈ ਧੁੰਦ ਨਹੀਂ ਸੀ, ਇਹ ਹੈਗੀ ਸੀ LPG gas. LPG gas ਦੇ ਸਿਲੰਡਰ ਜਿਹੜੇ ਆ ਉਹ ਲੀਕ ਹੋਏ ਸੀ ਤੇ ਉਹਦਾ ਕਰਕੇ ਕਿੱਡੀ ਵੱਡੀ ਦੁਰਘਟਨਾ ਹੋ ਗਈ। ਕਿੰਨੇ ਲੋਕ ਉੱਥੇ ਸ਼ਾਇਦ ਜ਼ਖਮੀ ਹੋਏ ਜਾਂ ਚੜ੍ਹਾਈ ਕਰ ਗਏ ਹੋਣਗੇ।